ਹਾਂ ਚੱਕਿਆ ਨਾ ਇਹ ਅਸਬਾਈ ਕਰਦਾ ਸਾਡੀ ਨਾ ਅਗੇ ਖਬਾਈ ਕਰਦੇ ਆ ਇਹੇ ਜਿਹੜੇ ਸਾਨੂੰ ਕਹਿੰਦੇ ਗਦਾਰ ਹੁੱਲੜਬਾਜ਼ਾਰੇ ਜਮਾਨਾ ਨੂੰ ਬੇਨਤੀਆਂ ਲਾਈਨਾਂ ਵਾਲਿਆਂ ਨੂੰ ਇਹਨਾਂ ਪਿੱਛੇ ਨਾ ਮਰੋ ਯਾਰਾ ਗਦਾਰਾਂ ਦੇ ਸਰਟੀਫਿਕੇਟ ਦੇ ਗਏ ਯਾਰੇ ਬੜੇ ਖੁਸ਼ੀਦ ਹੋਗੇ ਹਾਂਜੀ ਅੱਛਾ ਤੇ ਆਪਣੇ ਮੁੰਡੇ ਚੱਕੀ ਵੀ ਲੈ ਗਏ ਬੱਲੇ ਦਾ ਜਿਹੜਾ ਬਾਈ ਦੀ ਇਹ ਫੈਰੀ ਦਿੱਤੀ ਆਲੇ ਗੁੱਮਾ ਗੱਲਾਂ ਵੀ ਆਪਾਂ ਨੇ ਤੁਰਦਿਆਂ ਸੀ ਦੂਰ ਦੂਰ ਕਿੰਨੇ ਮਰ ਗਏ ਬਾਈ ਆਪਣੇ ਤਿੰਨ ਮਰ ਗਏ ਬਾਈ ਦੋ ਜੀਦ ਹੋਗੇ ਜੀ ਅਸੀਂ ਮੂਰੇ ਸੀਗੇ ਸਾਰੇ ਅੱਛਾ ਦੋ ਸ਼ੀਦ ਹੋਗੇ ਹਾਂ ਅਛਾ ਤੇ ਆਪਣੇ ਮੁੰਡੇ ਜਾ ਕੇ ਵੀ ਲੈ ਗਿਆ ਆ ਕੇ ਉਹਨਾਂ ਦੇ ਚਮਚੇ ਸਾਨੂੰ ਪਤਾ ਕੀ ਕਹਿੰਦੇ ਆ ਤੁਸੀਂ ਗਦਾਰ ਹੋ ਤੁਸੀਂ ਖਾਲਿਸਤਾਨ ਸੀ ਖਾਲਿਸਤਾਨ ਦਾ ਪੱਖ ਲੈਣੇ ਆ ਬਈ ਅਸੀਂ ਖਾਲਿਸਤਾਨ ਬਣਾਉਣ ਦੇ ਹੱਕਦਾਰ ਉਹ ਕਹਿੰਦੇ ਨੇ ਆਗੇ ਨਾ ਹੋਰ ਹੀ ਕਹਿੰਦੇ ਬਈ ਆਪਣੇ ਆਪ ਦੇ ਅਸੀਂ ਅੱਛਾ ਬਾਈ ਨੇ ਕਿਹਾ ਨਾ ਅਸੀਂ ਖਾਲਿਸਤਾਨ ਦੇ ਪੱਖ ਦੇ ਅਸੀਂ ਹੈਗੇ ਸਾਰੇ ਪਰ ਉਹਦਾ ਵੀ ਸੰਘਰਸ਼ ਹੋਊਗਾ ਇਹ ਸੰਘਰਸ਼ ਆ ਸਾਡਾ ਪਰਸ਼ਾਨੀ ਵਾਸਤੇ ਕੀ ਬਾੜੀ ਦਾ ਹਨਾ ਕਿਸਾਨਾਂ ਦਾ ਸਾਡੀ ਹੋਣ ਦਾ ਸਾਡੀਆਂ ਨਸਲਾਂ ਦਾ ਫਸਲਾਂ ਦਾ ਪਰ ਉਹ ਵੀ ਉਹ ਵੀ ਰਣਨੀਤੀ ਨਾਲ ਤਾਂ ਜਿੱਤ ਤਾਂ ਰਣਨੀਤੀ ਨਾਲ ਹੋਣਾ ਜੇ ਆਪਾਂ ਸਿੱਧਾ ਐ ਜਾਵਾਂਗੇ ਨਹੀਂ ਜਿੱਤ ਹੁਣੀ ਤਾਂ ਕਹਿੰਦੇ ਸੀ ਵੀ ਆਗੂਆਂ ਤੋਂ ਪਰਮਿਸ਼ਨ ਲੈ ਕੇ ਚੱਲਾਂਗੇ ਭਾਈ ਆਗੂ ਵਾਲੇ ਬਾਹ ਨਹੀਂ ਫੜਨੀ ਇਹ ਅੱਕੇ ਨਾਲ ਆਪਣੇ ਨਾਲ ਪਹਿਲਾਂ ਗਦਾਰੀਆਂ ਹੋਈਆਂ ਅੱਜ ਵੀ ਹੋਣਗੀਆਂ ਤੇ ਅੱਗੇ ਹੁੰਦੀਆਂ ਵੀ ਜਾਣੀਆਂ ਐਂ ਕਹਿੰਦੇ ਕਿ ਵਸਤਾ ਕਹੀ ਨਹੀਂ ਜਮਟ ਤੋੜ ਲਈ ਅੱਜ ਬਾਜ਼ਾਰ ਟੁੱਟ ਵੀ ਗਿਆ ਇਹ ਕਹਿੰਦੇ ਅਸੀਂ ਟੋੜ ਲਈ ਬਾਈ ਉਰੇ ਬੈਠੇ ਹੋ ਠੀਕ ਆ ਪਿੰਡੋਂ ਮੈਂ ਕੱਲਾ ਸੀ ਭਾਈ ਮੈਂ ਹੁਣ ਸਿੱਧਾ ਕਹਿਣਾ ਭਾਈ మిండ ਮੈਂ ਨਾ ਇਹਨਾਂ ਦੇ ਪਿੰਡ ਨਾਲ ਇਹਨਾਂ ਨੂੰ ਸੀਰੋਂ ਮਾਰੀਏ ਭਾਈਾਰੇ ਜਵਾਨਾਂ ਨੂੰ ਬੇਅਦਬੀ ਨਾਲ ਇਹਨਾਂ ਨੂੰ ਇੰਨਾ ਪਿੱਛੇ ਨਾ ਮਰੋ ਯਾਰ ਗਦਾਰਾਂ ਦੇ ਸਰਟੀਫਿਕੇਟ ਦੇ ਗਏ ਯਾਰ ਇਹ ਪਰ ਇਹ ਸਾਨੂੰ ਹੁੱਲੜ ਬਾਜ ਕਹਿ ਕੇ ਕਹਿੰਦੇ ਚਾਹੁੰਦੇ ਕੀ ਆ ਅਸੀਂ ਲੜਨ ਵਾਲਿਆਂ ਅਸੀਂ ਮਰਨ ਵਾਲਿਆਂ ਅਸੀਂ ਸੀਰੋਂ ਵਾਲੇ ਇੰਨਾ ਪਿੱਛੇ ਇਹ ਇਹ ਪਿੱਛੇ ਬਹਿ ਜਾਂਦੇ ਜਾ ਕੇ ਅਸੀਂ ਮੂਰੇ ਕਿਉਂ ਅਸੀਂ ਸਾਨੂੰ ਮਾਰਨ ਬਾਅਦ ਇਹ ਕਿ ਜਨਮਾਂ ਬਾਅਦ ਹੀ ਰੱਖੇ ਇਹਨਾਂ ਨੇ ਦੇਖ ਕੇ ਨਾਲ ਆਉਂਦੇ ਨੇ ਖੜਦੇ ਭਾਈ ਮੈਂ ਮੂਰੇ ਭਈਆ ਆਪਣੇ ਬੰਦੇ ਇੱਧਰ ਆ ਕੇ ਆਗੂਆਂ ਦੇ ਚਮਚੇ ਮੈਨੂੰ ਕਹਿੰਦੇ ਆ ਕਹਿੰਦੇ ਤੂੰ ਗਦਾਰ ਆ ਤੂੰ ਹੁੱਲੜ ਬਾਜ ਆ ਤੈਨੂੰ ਉਹ ਕਾਨੇ ਪੁੱਤ ਮਰਵਾਇਆ ਬਾਈ ਉਹ ਮੇਰੇ ਯਾਰ ਸੀਗੇ ਜਿਹੜੇ ਮਰੇ ਆ ਗਏ ਸਾਰੇ ਜਿਹੜਾ ਉਹ ਭਰਾ ਮਰੌਣ ਦਾ ਸਾਨੂੰ ਸ਼ੌਕ ਨਹੀਂ ਚੜਿਆ ਮੈਂ ਐਸੇ ਗੱਲੋਂ ਲੜੀ ਜਾਂਦਾ ਸੀ ਮੈਂ ਇਹਨਾਂ ਨੂੰ ਇਹੀ ਗੱਲ ਕਹੀ ਸੀ ਆਪਾਂ ਅੱਜ ਭਮਾਂ ਦੀ ਲੜਤੀਏ ਉਹ ਮੰਦੀ ਆਪਣੇ ਕੋਈ ਮਾਰੇ ਪਰ ਆਪਾਂ ਕਿਸੇ ਬੰਦੇ ਨੂੰ ਅੱਗੇ ਨਹੀਂ ਬਦਲਦੇ ਨਾਲ ਕਿਉਂਕਿ ਸਾਨੂੰ ਪਤਾ ਵੀ ਸਾਡੇ ਨੌਂ ਵਾਲ ਸ਼ਹੀਦ ਹੋਣਗੇ ਮੈਂ ਆਗੂਆਂ ਨੇ ਸਿੱਧਾ ਗਿਆ ਆ ਕੇ ਕੋਈ ਉਹ ਮੁੰਡਾ ਸ਼ਹੀਦ ਹੋ ਗਿਆ ਦੇਖ ਆਗੂਆਂ ਨੇ ਕਿਹਾ ਆਪ ਹੀ ਵਿਚਾਰਦੇ ਮੁੰਡੇ ਚੱਕ ਕੇ ਲੈ ਗਏ ਆਗੂ ਤਾਂ ਕੀ ਕਹਿੰਦੇ ਆਗੂ ਕਹਿੰਦੇ ਹੌਲੜਵਾਸੀ ਲੈ ਗਏ ਤਾਂ ਲੈ ਗਏ ਕਿਉਂ ਯਾਰ ਉਹਨਾਂ ਨੂੰ ਟੌਰਚਰ ਨਹੀਂ ਕਰਦੇ ਉਹ 6 ਮੁੰਡੇ ਲੈ ਕੇ ਜਾ ਕੇ ਭਾਈ 6 ਮੁੰਡੇ ਚੱਕ ਕੇ ਲੈ ਗਏ ਯਾਰ ਸੀ ਪਤਾ ਕਿਹੜੀ ਗੱਲ ਤੋਂ ਡਰਦੇ ਸੀ ਜੇ ਅਸੀਂ ਇੱਥੇ ਕਿਹੜੀ ਗੱਲ ਤੋਂ ਡਰਦੇ ਸੀ ਜੇ ਆਗੂ ਅਸੀਂ ਇਹ ਗੱਲ ਤੋਂ ਡਰਦੇ ਸੀ ਜੇ ਅਸੀਂ ਹੱਕਾਂ ਲਈ ਬੈਠਿਆਂ ਵੀ ਸਾਡਾ ਮੋਰਚਾ ਨਾ ਪਾੜ ਦੇ ਕਿਤੇ ਅਸੀਂ ਜੇ ਮੋਰਚਾ ਲਾਇਆ ਅਸੀਂ ਹੱਕਾਂ ਲਈ ਲਾਇਆ ਨਾ ਕਿ ਅਸੀਂ ਆਪ ਦੀਆਂ ਬੇਗੁਨਾ ਬੇ ਬੇਜਾਨ ਵੀ ਜਿਹੜੀਆਂ ਸਾਡੀਆਂ ਸ਼ਹੀਦੀਆਂ ਵੀ ਉਹ ਬੇ ਵਿਅਰਥ ਜਾਣ ਬੇ ਵਜਾ ਸ਼ਹੀਦੀਆਂ ਬਾਅਦ ਤੇ ਨਹੀਂ ਅਸੀਂ ਆਏ ਜੇ ਸਾਡੀਆਂ ਛਿੱਧੀਆਂ ਦੇਵਾਂਗੇ ਸਾਡੀਆਂ ਛਿੱਧੀਆਂ ਦੇ ਮੁੱਲ ਪੈਣੇ ਚਾਹੀਦੇ ਆ ਅਸੀਂ ਬੇਨਤੀ ਅੱਜ ਨਹੀਂ ਸਮਝ ਆਉਂਦੀ ਇਹ ਸਾਨੂੰ ਕਹਿੰਦੇ ਆ ਤੁਸੀਂ ਠੀਕ ਆ ਵੀ ਤੁਸੀਂ ਪੂਰੇ ਉਹ ਨਹੀਂ ਹੈਗੇ ਸਿੱਖ ਨਹੀਂ ਤੁਸੀਂ ਨੇ ਦਾੜੀਆਂ ਕਟਾਈਆਂ ਮੈਂ ਕਹਿੰਦਾ ਅੱਜ ਬਿਆਨ ਦਿੰਨਾ 6 ਮਹੀਨਿਆਂ ਨੂੰ ਮਿਲ ਲਓ ਭਾਈ ਗਾਤਰੇ ਸਮੇਤ ਮਿਲੂੰਗਾ ਕਿਉਂ ਭਾਈ ਮੇਰੀ ਗੱਲ ਸੁਣੋ ਇਹ ਮੇਰੇ ਤੇ ਗੁਰੂ ਸਾਹਿਬ ਨੇ ਆ ਚੱਕਿਆ ਨਾ ਮੈਨੂੰ ਬਾਣੀ ਮੈਨੂੰ ਰਾਤ ਪਿਆਰੀ ਆ ਮੇਰੀ ਗੱਲ ਸੁਣੋ ਆ ਚੱਕਿਆ ਨਾ ਇਹ ਅਸਬਾਈ ਕਰਦਾ ਸਾਡੀ ਨਾ ਆ ਕੇ ਦਿਬਾਈ ਕਰਦੇ ਆ ਇਹ ਜਿਹੜੇ ਸਾਨੂੰ ਕਹਿੰਦੇ ਗਦਾਰ ਹੁੱਲੜਬਾਜ਼ ਆ ਬਾਜਾ ਨਿਸਾਨ ਸਾਡੀ ਰਿਪੋਰਟ ਕਰਦਾ ਆਕਰਪਾਨਾ ਨੇ ਨਾ ਆਕਰਪਾਨਾ ਨੇ ਅੱਜ ਤੱਕ ਸਾਨੂੰ ਇਹੀ ਸਿਖਾਇਆ ਲੜਨਾ ਮਰਨਾ ਸ਼ਹੀਦੀਆਂ ਜੇ ਅਸੀਂ ਇਹ ਕਰਪਾਨਾ ਚਾਕੇ ਖੜਦੇ ਆਂ ਤੇ ਅਸੀਂ ਹੱਕ ਲੈ ਸਕਦੇ ਆ ਨਹੀਂ ਨਾ ਅਸੀਂ ਪੀਸਫੁਲੀ ਹੱਕ ਲੈ ਸਕੀਏ ਨਾ ਅੱਜ ਤੱਕ ਪੀਸਫੁਲੀ ਮਿਲਿਆ ਸਾਨੂੰ ਕਿਉਂਕਿ ਅੱਜ ਦਾ ਕੋਈ ਪੁਰਾਣਾ ਇਤਿਹਾਸ ਚੱਕ ਲੋ ਜੇ ਮੈਨੂੰ ਕੋਈ ਮੈਨੂੰ ਬੰਦਾ ਆ ਕੇ ਕਹਦੂ ਤੂੰ ਗਲਤ ਆ ਜੇ ਖੂਨ ਤੋਂ ਬਿਨਾ ਲੜਦਾ ਗਿਆ ਹੋਵੇ ਪਰ ਸਾਨੂੰ ਪਤਾ ਵੀ ਖੂਨ ਤੋਂ ਬਿਨਾ ਕੋਈ ਗੱਲ ਹਿੱਲਾ ਹੁੰਦਾ ਨਹੀਂ ਹੁੰਦਾ ਕਿਉਂਕਿ ਸਾਰਾ ਕਹਿਸ ਅੱਜ ਤੱਕ ਸਿੱਖ ਇਤਿਹਾਸ ਪੰਜਾਬ ਦਾ ਤਾਂ ਖੂਨ ਨਾਲ ਰਚਿਆ ਗਿਆਗਾ